ਹੈਲੋ ਜੀ, ਸਤਿ ਸ੍ਰੀ ਅਕਾਲ। ਸੋ ਅੱਜ ਦੇ ਵਲੋਗ ਦੀ ਸ਼ੁਰੂਆਤ ਕਰਤੀ ਆ ਸਵੇਰੇ ਸਾਢੇ ਪੰਜ ਵਜੇ ਤੇ ਮੈਂ ਹੁਣ ਚੱਲਿਆ ਸੀ ਅਖਾੜੇ। ਮੈਂ ਕਿਹਾ ਚਲੋ ਫਿਰ ਅੱਜ ਤੋਂ ਵਲੋਗ ਸ਼ੁਰੂ ਕਰਦੇ ਆ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਕੀ ਕੀ ਬਣਦਾ ਹੁੰਦਾ। ਤੇ ਬਸ ਮੁੰਡਾ ਆਉਣ ਲੱਗਾ ਭਲਵਾਨ, ਫਿਰ ਉਹਦੇ ਨਾਲ ਚੱਲਦੇ ਆ। ਤੇ ਬਾਕੀ ਸਵੇਰ ਦਾ ਪੰਜ ਵਜੇ ਦਾ ਮੈਂ ਉੱਠਿਆ ਵਾਂ, ਚਾਨਣ ਤੇ ਹੋ ਗਿਆ ਥੋੜ੍ਹਾ ਥੋੜ੍ਹਾ, ਆਖੋ ਚਾਨਣ ਤੇ ਕਾਫੀ ਹੋ ਗਿਆ ਵਾ, ਪਰ ਬੱਦਲ ਨਹੀਂ ਹੈਗੇ ਹੁਣ। ਦੋ ਕੁ ਦਿਨ ਰਹੇ ਵਾਹਵਾ ਵਧੀਆ ਬੱਦਲ, ਪਰ ਹੁਣ ਨਹੀਂ ਹੈਗੇ। ਤੇ ਚਲੋ ਫਿਰ ਚੱਲਦੇ ਆ, ਉਹਨੂੰ ਥੋੜ੍ਹਾ ਜਿਹਾ ਉਡੀਕਦੇ ਆ ਬੂਹੇ 'ਤੇ ਜਾ ਕੇ। ਗਲੀਆਂ ਆਪਣੀਆਂ ਪੂਰੀਆਂ ਖਾਲੀ ਆ ਸਵੇਰੇ ਸਵੇਰੇ। ਸਵੇਰੇ ਸਵੇਰੇ ਮੈਂ ਲਾਇਆ ਹਿਸਾਬ ਨਾ, ਇੱਕ ਨੋਇਸ ਪੋਲਿਊਸ਼ਨ ਨਹੀਂ ਹੁੰਦਾ ਬਿਲਕੁਲ ਵੀ, ਤਾਂਹੀਓ ਕਹਿੰਦੇ ਆ ਘੱਟ ਹੀ ਗੱਡੀਆਂ ਚਲਾਓ। ਤੇ ਆਹ ਵੇਖੋ ਕਿੱਡੀ ਪੁਰਾਣੀ ਗੱਡੀ ਲੱਗੀ। ਜੀ ਕੀ ਹਾਲ ਨੇ, ਕੀ ਹਾਲ ਹੈ?
ਮੈਂ ਕਿਹਾ ਮੈਂ ਕਿਹਾ ਭਰਾ ਡੀਕਣ ਡਿਆ ਹੋਣਾ। ਮੈਂ ਕਿਹਾ ਭਰਾ ਡੀਕਣ ਡਿਆ ਹੋਣਾ।
ਠੀਕ ਠਾਕ ਜੀ? ਕੀ ਚੱਕਰ ਹੋਇਆ? Akhada ਗਿੱਲਾ ਹੀ ਆ ਯਾਰ।
ਸਾਡਾ ਤਾਂ ਗਿੱਲਾ ਹੋਇਆ।
ਇੱਧਰ ਆਈ ਯਾਰ, ਵੀਡੀਓ ਬਣਾਈ ਸਾਡੀ ਜਰਾ। ਬੰਦਾ ਇੱਕ ਨਾਲ ਲੈ ਕੇ ਆਇਆ ਉਹਨਾਂ, ਵੀਡੀਓ ਬਣਾਈ, ਇਦਾਂ ਹੀ ਬਣਾ ਦੇ ਜੀ, ਠੀਕ ਆ।
ਇੱਧਰ ਮਨੀ ਕਿੱਧਰ? ਇੱਧਰ ਬਣਾ, ਇੱਧਰ ਆਪਾਂ ਤੂੰ ਆ ਇੱਧਰ ਆ, ਇੱਧਰਲੇ ਪਾਸੇ ਆ।
ਸਾਊਂਡ ਬੰਦ ਕਰ। ਤੇ ਆਪਾਂ ਮਿਹਨਤ ਵਗੈਰਾ ਲਾ ਲਈ ਆ, ਸੈੱਟ ਹੋ ਗਿਆ। ਇੱਧਰ ਆਪਾਂ ਮੰਦਰ ਸਾਫ਼ ਕਰਨ ਲੱਗੇ ਅੱਜ। ਇੱਥੇ ਰੱਖੋਗੇ?
ਨਹੀਂ ਉੱਥੇ
ਧੋਗੇ? ਪਾਣੀ ਲਿਆਵਾਂ ਨਹੀਂ ਤੇ ਬਾਲਟੀ ਹਨਾ।
ਉਹ ਪਾਰਟੀ ਦਾ ਨਹੀਂ।
ਤੇ ਮੁੰਡੇ ਸਾਰੇ ਚਲ ਗਏ ਆ ਮਿਹਨਤ ਲਾ ਕੇ। Akhada ਆਪਾਂ ਖੋਲਿਆ ਨਹੀਂ, ਪਾਣੀ ਭਰਿਆ ਵਾ, ਗਿੱਲਾ ਕੰਮ। ਇੱਥੋਂ ਭਾਵੇਂ ਮੈਂ ਡਿੱਗ ਪਾ, ਬਹੁਤਾ ਹੀ ਜ਼ਿਆਦਾ ਕੰਮ ਗਿੱਲਾ ਗਿੱਲਾ। ਆ ਬਈ ਆਪਣੀ ਬਾਲਟੀ।
ਚਲ ਬਹੁਤ।
ਹੂੰ ਲਓ ਜੀ ਮਿੱਤਰੋ, ਆਪਣਾ ਮੰਦਰ ਸੈੱਟ ਹੋ ਗਿਆ।
ਅੱਜ ਆਪਾਂ ਧੂਫ ਅਗਰਬੱਤੀ ਨਹੀਂ ਕੀਤੀ ਕਿਉਂਕਿ ਗਿੱਲਾ ਹੀ ਖਾਣਾ, ਖੋਲਿਆ ਨਹੀਂ ਫਿਰ ਇਹਨੂੰ।
ਦਿਖਾ ਦੀ ਮਾੜੀ ਧੁੱਪ ਉਤਰਾ ਕੇ ਰਹਿੰਦੀ।
ਹੂੰ, ਦਿਖਾ ਦਿਓ, ਅੱਜ ਹੈਗਾ ਵੀ ਮੰਗਲਵਾਰ।
ਆਹ ਮੰਗਲਵਾਰ ਦਿਖਾ ਦਈਏ ਨਾ।
ਹੂੰ, ਸਿਗਰਟਾਂ ਸੁਗਟਾਂ ਪੀਂਦੇ ਆ ਇੱਥੇ ਤੇ ਤਾਂ ਕਰਕੇ ਫਿਰ ਸਾਰਾ ਸਮਾਨ ਸਾਈਡ ਤੇ ਰੱਖ ਕੇ ਜਾਣਾ ਪੈਂਦਾ ਲੁਕਾ ਕੇ। ਉਹਨੂੰ ਕਿੱਡੀ ਮਸਤੀ ਸੁੱਝਣ ਦੀ, ਇਹਨੂੰ ਵੀ ਹੋਵੇ। ਚਲੀਏ ਫਿਰ।
ਚਲੋ।
ਲਓ ਜੀ ਮਿੱਤਰੋ, ਤੇ ਆਪਾਂ ਹੋ ਗਏ ਆ ਵਿਹਲੇ ਮਿਹਨਤ ਲਾ ਕੇ, ਤੇ ਜੇ ਤੁਸੀਂ ਵੀ ਕਿਸੇ ਨੇ ਲਾਉਣੀ ਆ ਮਿਹਨਤ ਤੇ ਇੱਥੇ ਆ ਜਾਇਆ ਕਰੋ।
ਆ ਸਕਦੇ ਹੋ ਖੜੇ।
ਐਡਰੈਸ ਤੁਹਾਨੂੰ ਦੱਸ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਤੇ ਐਡਰੈਸ ਤੁਹਾਨੂੰ ਦੱਸਾਂਗੇ। ਤੁਹਾਡੇ ਕੋਈ ਜੇ ਹੋਣਗੇ ਚਾਹਣ ਵਾਲੇ, ਜੇ ਵੇਖਦੇ ਹੋਣ ਭਾਈ ਉਹਨਾਂ ਦੇ ਚਾਹਣ ਵਾਲੇ ਕੋਈ, ਤੇ ਜ਼ਰੂਰ ਆਣ। ਇੱਥੇ ਲਾਗੇ ਹੀ ਆਪਣਾ ਕੋਟ ਖਾਲਸਾ ਦੇ ਲਾਗੇ ਬੋਰਡ ਜਿਹਦੇ ਲਾਗੇ ਹੈਗਾ ਵਾ Akhada, ਉੱਥੇ ਆਇਓ ਤੇ ਤੁਹਾਨੂੰ ਦੇਸੀ ਮਿਹਨਤ ਲਵਾਵਾਂਗੇ। ਬਾਕੀ ਹਜੇ ਜ਼ੋਰ ਆਪਾਂ ਤਾਂ ਨਹੀਂ ਕੀਤੇ ਕਿ ਪਾਣੀ ਭਰਿਆ ਵਾ, Akhada ਗਿੱਲਾ, ਫਿਰ ਆਪਾਂ ਜ਼ੋਰ ਵਿਖਾਇਆ ਕਰਾਂਗੇ, ਠੀਕ ਹੈ?
ਬਿਲਕੁਲ ਬਿਲਕੁਲ। ਅੱਜ ਖਾੜਾ ਖਾੜਾ ਗਿੱਲਾ ਹੈਗਾ।
ਜ਼ੋਰ ਕਰਿਆ ਕਰਾਂਗੇ ਪ੍ਰੋਪਰ, ਨਾਲੇ ਹੋਰ ਮੁੰਡੇ ਹੋਣਗੇ, ਹੋਰ ਵਧੀਆ ਜ਼ੋਰ ਕਰਿਆ ਕਰਾਂਗੇ। ਤੇ ਮਸਾਣਾ ਦੇ ਵਿੱਚ ਹੈਗਾ Akhada, ਭਲਵਾਨਾਂ ਨੂੰ ਨੀ ਡਰ ਲੱਗਦਾ ਹੁੰਦਾ।
ਭਲਵਾਨਾਂ ਨੂੰ ਕੀ ਡਰ ਹੈ? ਨਾਲੇ ਡਰ ਕਾਹਦਾ ਇੱਥੇ?
ਡਰ ਕਾਹਦਾ ਇੱਥੇ,
ਇੱਥੇ ਆਉਣਾ ਬੰਦੇ ਨੇ।
ਇੱਥੇ ਕਾਹਦਾ ਡਰ। ਤੇ ਚੱਲੇ ਆ ਹੁਣ ਆਪਾਂ ਘਰ, ਤੇ ਬਾਅਦ ਚ ਆਪਾਂ ਜਾਣਾ ਜਰਾ ਕੰਮ, ਤੁਹਾਨੂੰ ਦਿਖਾਉਂਦੇ ਆ ਉੱਥੇ ਜਾ ਕੇ ਕੀ ਲਿਆਉਣਾ, ਸਮਾਨ ਜਿਹਾ ਲਿਆਉਣਾ ਜ਼ਰੂਰੀ। ਆਈਸੋਲੇਟ ਪ੍ਰੋਟੀਨ ਪੀਣਾ ਮੈਂ। ਤੇ ਆਪਾਂ ਚੱਲੇ ਆ ਹੁਣ ਜਰਾ ਬਾਜ਼ਾਰ, ਤੇ ਉੱਥੇ ਜਾ ਕੇ ਸਮਾਨ ਲਿਆਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਕੀ ਲਿਆਉਣਾ। ਤੁਹਾਨੂੰ ਪਤਾ ਨਾ ਕੀ ਕੀ ਲਿਆਉਣਾ ਡੈਡੀ? ਚਾਬੀ ਫੜੋ, ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ।
ਇਹਦੇ ਨਾਲ ਆਉਣ ਕੋ ਫੜਾਇਆ ਤੇ
ਹਾਂਜੀ। ਗਰਮੀ ਕਿੰਨੀ ਆ। ਤੇ ਆਪਾਂ ਆਏ ਸੀ ਦਰਬਾਰ ਸਾਹਿਬ, ਆਪਾਂ ਲੈਣਾ ਸੀ ਗੁਟਕਾ ਸਾਹਿਬ, ਉੱਥੋਂ ਲੈ ਲਿਆ ਵਾ ਸਾਹਮਣੇ ਦੁਕਾਨ ਤੋਂ। ਤੇ ਆਪਾਂ ਹੁਣ ਜਾ ਰਹੇ ਹਾਂ ਘਰ ਨੂੰ, ਤੇ ਗਰਮੀ ਬਹੁਤ ਜ਼ਿਆਦਾ ਆਹ ਪੱਥਰ ਬਹੁਤਾ ਜ਼ਿਆਦਾ ਗਰਮ, ਸੇਕਾ ਪੈਣ ਦਾ। ਸਕੂਟੀ ਆਪਾਂ ਥੋੜੀ ਦੂਰ ਲਾਤੀ ਆ, ਇੱਥੇ ਸਫਾਈ ਚੱਲ ਰਹੀ। ਗਰਮੀ ਕਰਕੇ ਘੱਟ ਹੀ ਆਣਾ ਜਨਤਾ, ਸੰਗਤ ਉਹ ਉੱਥੇ ਹੀ ਆ ਥੋੜੀ ਬਹੁਤੀ। ਬਾਕੀ ਉੱਥੇ ਕਿੰਨੇ ਜਾਣੇ ਬੈਠੇ ਹੁੰਦੇ ਕੋਈ ਨਹੀਂ ਵਿਖੰਦੇ ਅੱਜ। ਪਾਪਾ ਵੀ ਮਸਾਂ ਹੀ ਆਏ।
ਲਾਚੀ ਲਿਆ ਬੇਟਾ।
ਪਾਪੜ ਤੇ ਮੱਖੀਆਂ ਖਾਣ ਦੀਆਂ।
ਨਹੀਂ, ਅੱਧਾ ਕਿਲੋ ਖੋਲਣ ਦਾ ਦੂਜੇ।
ਆਗੇ ਬੜੋ ਟੁੱਟੇਗਾ। ਲਓ ਜੀ ਮਿੱਤਰੋ, ਆਪਾਂ ਆ ਗਏ ਆ ਮੰਦਰ ਮੱਥਾ ਟੇਕ ਕੇ, ਤੇ ਆਹ ਕਾਰ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਇੱਥੇ ਲੱਗੀ ਨੂੰ। ਜੇ ਕਿਸੇ ਦੀ ਗਵਾਚੀ ਆ ਤੇ ਆਹ ਲੱਗੀ ਜੇ, ਆ ਵੇਖ ਲਓ ਨੰਬਰ। ਇਹ ਘੱਟੋ ਘੱਟ ਸਾਲ ਹੋ ਗਿਆ ਹਨਾ ਵੇਚਦਿਆਂ ਨੂੰ, ਸਾਲ ਤੋਂ ਵੀ ਜ਼ਿਆਦਾ ਹੀ ਹੋ ਗਿਆ ਇੱਥੇ ਲੱਗੀ ਜੇ, ਮਿੱਟੀ ਖਾਂਦੀ ਹੁੰਦੀ। ਹੁਣ ਪਤਾ ਨਹੀਂ ਕਿਸੇ ਨੇ ਸਾਫ਼ ਕੀਤੀ ਆ। ਭੀੜ ਵੇਖੀ ਕਿੰਨੀ ਆ। ਹਾਂਜੀ, ਰੁਕ ਜਾ, ਫ੍ਰੀ ਵਾਲੀ ਟਿਕਟ ਆ ਨਾ। ਆਹ ਫ੍ਰੀ ਹੁੰਦੀ ਆ ਇਹ, ਖੁੱਲ ਜੂਗੀ। ਫ੍ਰੀ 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 ਖੁੱਲ ਹੀ ਜਾਊਗਾ। ਮੈਂ ਜਾਵਾਂ ਨਹੀਂ ਤੇ ਸੇਕਾ ਪੈਣ ਦਾ ਮੈਨੂੰ। ਉਹ ਜੀ ਫਾਈਨਲੀ ਮੰਦਰੋਂ ਬਾਹਰ ਆ ਗਏ ਆ ਤੇ ਪਸੀਨੋ ਪਸੀਨੀ ਹੋ ਗਿਆ ਏ। ਪੰਜ ਮਿੰਟ ਲੱਗੇ ਪਰ ਆਪਾਂ ਜਲਦੀ ਜਲਦੀ ਨਿਕਲ ਕੇ ਆ ਗਏ ਧੱਕੇ ਨਾਲ। ਚੈੱਕ ਕਰ ਲਓ ਮੰਦਰ, ਡਰਾਈਵਰ ਤੇ ਡਿਪੈਂਡ ਹੁੰਦਾ। ਵੀ ਮਿੱਤਰੋ, ਮੈਂ ਆ ਗਿਆ ਘਰ ਮੰਦਰ ਮੱਥਾ ਟੇਕ ਕੇ। ਗਰਮੀ ਬੜੀ ਲੱਗ ਗਈ ਸਾਨੂੰ, ਪਰ ਮੰਦਰ ਵਧੀਆ ਮੱਥਾ ਟੇਕ ਲਿਆ ਆਪਾਂ। ਮੰਗਲਵਾਰ ਹੈਗਾ ਸੀ, ਇਸ ਕਰਕੇ ਮੈਂ ਟੇਕ ਕੇ ਆਨੇ ਆ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਆ। ਸਵੇਰੇ ਫਿਰ ਬਣਾਵਾਂਗੇ ਨਵਾਂ ਵਲੌਗ। ਤੇ ਵੀਡੀਓ 'ਚ ਦੱਸਿਓ ਕਮੈਂਟ ਕਰਕੇ ਕੀ ਵਧੀਆ ਲੱਗਾ। ਜੋ ਵੀ ਵਧੀਆ ਲੱਗਾ ਕਮੈਂਟ ਜ਼ਰੂਰ ਕਰ ਦਿਆ ਕਰੋ, ਬਾਕੀ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਅਗਲੀ ਵੀਡੀਓ 'ਚ। Till then bye bye, take care, see you, peace out.
ਅਸੀਂ ਪੰਜਾਬੀ, ਇਹ ਤੋਂ ਵੱਡਾ ਖਿਤਾਬ ਨਹੀਂ ਹੋਣਾ।